ਅੱਜ ਪੰਜਾਬ ਦੀ ਝਾਕੀ ਅੰਮ੍ਰਿਤਸਰ ਪਹੁੰਚੀ ਹੈ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਪੰਜਾਬ ਦੀਆਂ ਉਹੀ ਝਾਕੀਆਂ ਜਿਨ੍ਹਾਂ ਨੂੰ ਛੱਬੀ ਜਨਵਰੀ ਮੌਕੇ ਜਿਹੜਾ ਦਿੱਲੀ 'ਚ ਦਿਖਾਉਣ ਤੋਂ ਮਨਾ ਕੀਤਾ ਗਿਆ ਸੀ। ਸ਼ਹੀਦ ਊਧਮ ਸਿੰਘ ਦਾ ਬੁੱਤ ਬਣਾਇਆ ਗਿਆ ਹੈ। ਤਾਂ ਇਹ ਝਾਕੀਆਂ ਜਿਹੜੀਆਂ ਪੰਜਾਬ ਦੇ ਸ਼ਾਨਮਤਾ ਇਤਿਹਾਸ ਨੂੰ ਦਿਖਾਉਂਦੀਆਂ। ਛੱਬੀ ਜਨਵਰੀ ਮੌਕੇ ਪੰਜਾਬ ਦੀ ਝਾਕੀ ਨੂੰ ਦਿੱਲੀ ਵਿਖੇ ਦਿਖਾਉਣ ਤੋਂ ਮਨਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਪੰਜਾਬ ਦੀਆਂ ਝਾਕੀਆਂ ਨੂੰ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਦਿਖਾਇਆ ਜਾਏਗਾ। ਤਾਂ ਅੱਜ ਪੰਜਾਬ ਦੀ ਝਾਕੀ ਅੰਮ੍ਰਿਤਸਰ ਪਹੁੰਚੀ ਹੈ। ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਐਮਐਲਏ ਜੀਵਨਜੋਤ ਕੌਰ ਵੱਲੋਂ ਇਹਨਾਂ ਝਾਕੀਆਂ ਦਾ ਸਵਾਗਤ ਕੀਤਾ ਜਾ ਰਿਹਾ। ਤਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਉਹਨਾਂ ਝਾਕੀਆਂ ਦੀਆਂ ਦਿਖਾ ਦਿੰਦੇ ਹਾਂ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਜਾਬ ਦੀਆਂ ਉਹੀ ਝਾਕੀਆਂ ਜਿਨ੍ਹਾਂ ਨੂੰ ਛੱਬੀ ਜਨਵਰੀ ਮੌਕੇ ਜਿਹੜਾ ਦਿੱਲੀ 'ਚ ਦਿਖਾਉਣ ਤੋਂ ਮਨਾ ਕੀਤਾ ਗਿਆ ਸੀ। ਤਾਂ ਬਿਲਕੁਲ ਇਹ ਤਸਵੀਰਾਂ ਪੰਜਾਬ ਦੀਆਂ ਝਾਕੀਆਂ ਦੀਆਂ ਨੇ ਜੋ ਕਿ ਅੰਮ੍ਰਿਤਸਰ ਪਹੁੰਚੀਆਂ ਤੇ ਪੰਜਾਬ ਦੇ ਸ਼ਾਨਮਤਾ ਇਤਿਹਾਸ ਨੂੰ ਦਰਸਾਉਂਦੀਆਂ ਇਹ ਤਸਵੀਰਾਂ। ਸਭ ਤੋਂ ਪਹਿਲਾਂ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੇ ਨਾਮ ਲਿਖੇ ਗਏ ਆ, ਉਹਨਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਹੈ। ਸ਼ਹੀਦ ਭਗਤ ਸਿੰਘ ਦੀ ਤਸਵੀਰ ਇਹਨਾਂ ਪੰਜਾਬ ਦੀਆਂ ਝਾਕੀਆਂ ਦੇ ਵਿੱਚ ਲਗਾਈ ਗਈ ਹੈ। ਉਸ ਤੋਂ ਇਲਾਵਾ ਇਸ ਦੇ ਨਾਲ ਲਾਲਾ ਹਰਦਿਆਲ, ਸਰਦਾਰ ਅਜੀਤ ਸਿੰਘ ਅਤੇ ਬਾਬਾ ਖੜਕ ਸਿੰਘ ਦੀ ਤਸਵੀਰ ਵੀ ਇਹਨਾਂ ਝਾਕੀਆਂ ਦੇ ਵਿੱਚ ਲਗਾਈ ਗਈ ਹੈ। ਦੂਸਰੇ ਪਾਸੇ ਸ਼ਹੀਦ ਊਧਮ ਸਿੰਘ ਦਾ ਬੁੱਤ ਬਣਾਇਆ ਗਿਆ ਹੈ। ਤਾਂ ਇਹ ਝਾਕੀਆਂ ਜਿਹੜੀਆਂ ਪੰਜਾਬ ਦੇ ਸ਼ਾਨਮਤਾ ਇਤਿਹਾਸ ਨੂੰ ਦਿਖਾਉਂਦੀਆਂ, ਦਰਸਾਉਂਦੀਆਂ ਇਹ ਝਾਕੀਆਂ ਜੋ ਕਿ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਰਹੀਆਂ ਤੇ ਅੱਜ ਅੰਮ੍ਰਿਤਸਰ ਪਹੁੰਚੀਆਂ। ਦੂਸਰੇ ਪਾਸੇ ਮਾਈ ਭਾਗੋ ਦੀ ਤਸਵੀਰ ਬਣਾਈ ਗਈ ਹੈ। ਤਾਂ ਇਹ ਉਹ ਵੀ ਝਾਕੀਆਂ ਦਿਖਾਈਆਂ ਗਈਆਂ ਮਾਈ ਭਾਗੋ ਜਿਹਦੇ ਨਾਮ ਦੇ ਉੱਪਰ ਜਿਸ ਤਰ੍ਹਾਂ ਕਾਲਜ ਚੱਲ ਰਿਹਾ, ਤਾਂ ਉਹਨਾਂ ਕਾਲਜਾਂ ਦੇ ਵਿੱਚ ਪੰਜਾਬ ਦੇ ਜਿਹੜੇ ਬੱਚੇ ਆ ਉਹ ਪੜ੍ਹ ਕੇ ਅੱਗੇ ਪੰਜਾਬ ਦਾ ਭਵਿੱਖ ਹੋਰ ਰੋਸ਼ਨ ਕਰ ਰਹੇ ਆ। ਤਾਂ ਉਹ ਝਾਕੀਆਂ ਜਿਹੜੀਆਂ ਪੰਜਾਬ ਦੇ ਇਤਿਹਾਸ ਨੂੰ ਦਰਸਾਉਂਦੀਆਂ, ਓਲੰਪਿਕ ਖੇਡ ਦੇ ਵਿਦਿਆਰਥੀਆਂ ਦੀਆਂ ਤਸਵੀਰਾਂ, ਪੰਜਾਬੀ ਪੈਂਤੀ ਅੱਖਰੀ ਬਲੈਕ ਬੋਰਡ ਦੇ ਉੱਪਰ ਲਿਖੀ ਗਈ ਹੈ। ਤਾਂ ਇਹ ਸਭ ਕੁਝ ਪੰਜਾਬ ਦੇ ਇਤਿਹਾਸ ਨੂੰ ਦਰਸਾਉਂਦੀਆਂ ਤਸਵੀਰਾਂ ਜਿਹੜੀਆਂ ਉਹ ਇੱਥੇ ਲਗਾਈਆਂ ਗਈਆਂ ਹੈ। ਇੱਕ ਮੁਟਿਆਰ ਜੋ ਕਿ ਫੁਲਕਾਰੀ ਕੱਢਦੀ ਪੰਜਾਬ ਦੀਆਂ ਝਾਕੀਆਂ ਦੇ ਵਿੱਚ ਦਿਖਾਈ ਗਈ ਹੈ। ਤਾਂ ਇਸ ਸੰਬੰਧੀ ਐਮਐਲਏ ਜੀਵਨਜੋਤ ਕੌਰ ਇੱਥੇ ਪਹੁੰਚੀ ਹੋਈ ਹੈ, ਉਹਨਾਂ ਵੱਲੋਂ ਇਹਨਾਂ ਝਾਕੀਆਂ ਦਾ ਸਵਾਗਤ ਕੀਤਾ ਗਿਆ ਹੈ। ਤਾਂ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਅਸੀਂ ਜ਼ਰੂਰ ਕਰਾਂਗੇ ਕਿ ਉਹਨਾਂ ਦਾ ਇਹਨਾਂ ਝਾਕੀਆਂ ਦੇ ਬਾਰੇ ਕੀ ਕੁਝ ਕਹਿਣਾ ਹੈ। ਤੇ ਅਸੀਂ ਮੈਡਮ ਜੀਵਨਜੋਤ ਕੌਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਕਿ ਇਹ ਉਹ ਝਾਂਕੀਆਂ ਨੇ ਜਿਹਨੂੰ ਛੱਬੀ ਜਨਵਰੀ ਨੂੰ ਉੱਥੇ ਡਿਸਪਲੇ ਹੋਣਾ ਸੀ ਔਰ ਉਹਨਾਂ ਨੂੰ ਅਲਾਉ ਨਹੀਂ ਕੀਤਾ ਗਿਆ। ਸੋ ਪੰਜਾਬ ਦੇ ਨਾਲ ਹਮੇਸ਼ਾ ਤੋਂ ਹੀ ਸੈਂਟਰ ਦੇ ਵਿੱਚ ਬੈਠੀਆਂ ਸਰਕਾਰਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਧੱਕਾ ਕੀਤਾ ਹੈ। ਹਮੇਸ਼ਾ ਤੋਂ ਸੈਂਟਰ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਝਾਂਕੀਆਂ ਉਹ ਨੇ ਜਿਹਦੇ ਵਿੱਚ ਸਾਡਾ ਅਮੀਰ ਵਿਰਸਾ ਜਿਹੜਾ ਉਹ ਦਰਸਾਇਆ ਗਿਆ ਹੈ, ਜਿਹਦੇ ਤੋਂ ਬੀਜੇਪੀ ਕੇਂਦਰ ਸਰਕਾਰ ਘਬਰਾਉਂਦੀ ਹੈ, ਕਿਉਂਕਿ ਬਹਾਦਰੀ, ਸ਼ਹੀਦਾਂ ਦੀ ਧਰਤੀ, you know ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਪੰਜਾਬ, ਔਰ ਇਸ ਅਮੀਰ ਵਿਰਸੇ ਤੋਂ ਬੀਜੇਪੀ ਨੂੰ ਬਹੁਤ ਘਬਰਾਹਟ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਨੇ ਅਲਾਉ ਨਹੀਂ ਕੀਤਾ। ਸੋ ਮਾਨ ਸਰਕਾਰ ਦਾ ਇੱਕ ਬਹੁਤ ਵਧੀਆ ਇਹ ਉਪਰਾਲਾ ਸੀ ਕਿ ਪੰਜਾਬ ਦੇ ਵਿੱਚ ਸਭ ਨੂੰ ਪਤਾ ਤੇ ਲੱਗੇ, ਕਿਉਂਕਿ ਕੂੜ ਪ੍ਰਚਾਰ ਬਹੁਤ ਕੀਤਾ ਜਾਂਦਾ ਹੈ ਸਾਡੇ ਬੀਜੇਪੀ ਵੱਲੋਂ। ਸੋ ਪੰਜਾਬ ਦੇ ਵਿੱਚ ਪਹਿਲੀ ਗੱਲ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਸੀਗਾ ਜਿਹਨੂੰ ਡਿਨਾਈ ਕੀਤਾ ਗਿਆ, ਜਿਹਨੂੰ ਉੱਥੇ ਅਲਾਉ ਨਹੀਂ ਕੀਤਾ ਗਿਆ। ਔਰ ਸੈਕੰਡਲੀ, ਸਾਡਾ ਜਿਹੜਾ ਪੰਜਾਬ ਦੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਇਹ ਜ਼ਰੂਰ ਪਤਾ ਲੱਗਣਾ ਚਾਹੀਦਾ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ, ਔਰ ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਅੱਗੇ ਉਹਨੂੰ ਮਾਣ ਮਹਿਸੂਸ ਕਰਨ। ਔਰ ਬਾਹਰ ਜਿਹੜੇ ਜਾ ਰਹੇ ਨੇ, ਅਸੀਂ ਅੱਗੇ ਅਕਸਰ ਦੇਖਦੇ ਹਾਂ ਕਿ ਹੁਣ ਬਹੁਤ ਸਾਰੇ ਲੋਕ ਅਕਸਰ ਮੈਨੂੰ, ਮੈਂ ਇੱਥੇ ਨਾਲੇ ਵੀ ਦੱਸਣਾ ਚਾਹੁੰਦੀ ਕਿ ਸਾਨੂੰ ਹੁਣ ਵੀਹ ਚੋਂ ਕਿਤੇ ਨਾ ਕਿਤੇ ਇੱਕ ਬੰਦਾ ਜਿਹੜਾ ਉਹ ਮਿਲਦਾ ਜ਼ਰੂਰ, ਜਿਹੜਾ ਕਹਿੰਦਾ ਕਿ ਅਸੀਂ ਅਬਰੋਡ ਸੈਟਲ ਸੀਗੇ ਪਰ ਹੁਣ ਅਸੀਂ ਇੱਥੇ ਵਾਪਸ ਆ ਗਏ ਹੈਗੇ ਹਾਂ। So what we want is ਕਿ ਸਾਡੇ ਬੱਚੇ ਇੱਥੇ ਰਹਿਣ, ਸਾਡਾ ਜਿਹੜਾ ਅਮੀਰ ਵਿਰਸਾ ਉਹਦੀ ਪਹਿਚਾਣ ਕਰਨ ਔਰ ਲੋਕਾਂ ਨੂੰ ਪਤਾ ਲੱਗੇ ਕਿ ਕੀ ਸੀਗਾ ਔਰ ਬੀਜੇਪੀ ਸਰਕਾਰ ਕਿਸ ਚੀਜ਼ ਤੋਂ ਘਬਰਾਉਂਦੀ ਹੈ ਤੇ ਉਹਨਾਂ ਨੇ ਉੱਥੇ ਅਲਾਉ ਨਹੀਂ। ਦੇਖੋ, ਮੈਂ ਤਾਂ ਮੈਂ ਤਾਂ ਸ਼ੁਰੂ ਹੀ ਇੱਥੋਂ ਕੀਤਾ ਹੈ ਕਿ ਸਿਰਫ ਇੱਕ ਡਰ, ਖੌਫ ਹੈ। ਬੀਜੇਪੀ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਡਰ ਲੱਗਦਾ ਹੈ, ਕਿਉਂਕਿ ਅਦਰਵਾਈਜ਼ ਕੋਈ ਰੀਜ਼ਨ ਹੀ ਨਹੀਂ ਹੈ ਕਿ ਸਾਡੇ ਸ਼ਹੀਦਾਂ ਦੀ ਸ਼ਹਾਦਤ ਦਰਸਾਉਂਦੀਆਂ ਝਾਂਕੀਆਂ ਜਿਹੜੀਆਂ ਨੇ ਉਹਨਾਂ ਨੂੰ ਅਲਾਉ ਨਾ ਕੀਤਾ ਜਾਏ। ਸੋ ਬੀਜੇਪੀ ਦਾ ਡਰ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਹੈ ਕਿ ਬਹੁਤ ਜ਼ਰੂਰੀ ਹੈ। ਸੋ ਮਾਨ ਸਰਕਾਰ ਦਾ ਔਰ ਮਾਨ ਸਾਹਿਬ ਦਾ ਇੱਕ ਬਹੁਤ ਵੱਡਾ ਔਰ ਵਧੀਆ ਉਪਰਾਲਾ ਹੈ ਕਿ ਇਹਨਾਂ ਝਾਂਕੀਆਂ ਨੂੰ ਗਲੀਆਂ-ਗਲੀਆਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਲੈ ਕੇ ਜਾਇਆ ਜਾਏ, ਤਾਂ ਕਿ ਲੋਕਾਂ ਨੂੰ ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਦੇ ਵਿੱਚ ਕੁਝ ਵੀ ਖਰਾਬ ਨਹੀਂ ਸੀ, ਔਰ ਦੂਸਰਾ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ।
ਕੀ ਮੈਡਮ ਲੱਗਦਾ ਮੋਦੀ ਸਰਕਾਰ ਨੂੰ ਸਾਡੇ ਆਜ਼ਾਦੀ ਘੁਲਾਟੀਆਂ ਦਾ ਇਤਿਹਾਸ ਨਹੀਂ ਪਤਾ?
ਦੇਖੋ, ਮੋਦੀ ਸਰਕਾਰ ਜਿਹੜੀ ਹੈ ਉਹ ਉਹਨਾਂ ਦਾ ਏਜੰਡਾ ਡਿਫਰੈਂਟ ਹੈ ਜੀ। ਦੰਗਿਆਂ ਵਾਲੀ ਸਰਕਾਰ ਹੈ, ਝੂਠ ਦੀ ਸਰਕਾਰ ਹੈ, ਬੇਈਮਾਨੀ ਇਹਨਾਂ ਨੂੰ ਆਉਂਦੀ ਹੈ ਜਿਹੜੀ ਬੀਜੇਪੀ ਸਰਕਾਰ ਹੈ। ਸੋ ਉਹਨਾਂ ਨੂੰ ਇਹ ਜੀ ਬਹਾਦਰੀ ਤੋਂ ਖੌਫ ਆਉਂਦਾ ਹੈ। ਗੁਰੂਆਂ ਪੀਰਾਂ ਦੀ ਧਰਤੀ ਹੋਵੇ ਜਿੱਥੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੋਏ, ਜਲਿਆਂ ਵਾਲੇ ਬਾਗ ਦੀ ਧਰਤੀ ਹੋਏ, ਔਰ ਤੁਸੀਂ ਦੇਖਿਆ ਕਿ ਇਹਦੇ ਵਿੱਚ ਸ਼ਾਇਦ ਇੱਕ ਟੈਬਲੂ ਜਿਹੜਾ ਉਹ ਜਲਿਆਂ ਵਾਲੇ ਬਾਗ ਦਾ ਜਿਹੜਾ ਸੀਗਾ ਐਪੀਸੋਡ ਉਹਨੂੰ ਉਹਨੂੰ ਵੀ ਦਰਸਾਉਂਦਾ ਹੈ। ਸੋ ਇਹ ਜਿਹੀਆਂ ਚੀਜ਼ਾਂ ਤੋਂ ਬੀਜੇਪੀ ਭੈ ਖਾਂਦੀ ਹੈ।
ਕਿੱਥੇ ਕਿੱਥੇ ਝਾਕੀ ਜਾਏਗੀ ਅੰਮ੍ਰਿਤਸਰ ਦੇ?
ਇਹ ਅੰਮ੍ਰਿਤਸਰ ਦੇ ਵਿੱਚ ਇੱਥੋਂ ਨਿਕਲਦੇ ਹੋਏ ਰਣਜੀਤ ਐਵੇਨਿਊ ਜਾਣਗੇ ਔਰ ਰਣਜੀਤ ਐਵੇਨਿਊ ਤੋਂ ਬਾਅਦ ਅਜਨਾਲੇ ਜਾਣਗੇ।
Thank you.
Right.
ਬਹੁਤ ਖੁਸ਼ੀ ਦੀ ਗੱਲ ਹੈ, ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੀਆਂ ਝਾਂਕੀਆਂ ਅੱਜ ਅੰਮ੍ਰਿਤਸਰ ਆ ਰਹੀ ਹੈ ਔਰ ਅਸੀਂ ਸਾਰੇ ਇੱਥੇ ਪਹੁੰਚੇ ਉਹਦੀ ਸਵਾਗਤ ਕਰਨ ਵਾਸਤੇ। ਸਾਰੇ ਲੋਕਾਂ ਨੂੰ ਬਹੁਤ ਖੁਸ਼ੀ ਹੈ, ਸ਼ਹਿਰ ਵਾਸੀਆਂ ਨੂੰ। ਦੇਖੋ, ਇੱਕ ਪਾਸੇ ਸਿਆਸਤ ਹੋ ਰਹੀ ਸੀ, ਝਾਂਕੀਆਂ ਨੂੰ ਮੌਕਾ ਨਹੀਂ ਦਿੱਤਾ ਗਿਆ ਤੇ ਕੀ ਕਵਾਂ, ਇਸ ਵੇਲੇ ਪੰਜਾਬ ਦੇ ਵਾਸਤੇ ਬਹੁਤ ਹੀ ਮੰਦਭਾਗਾ ਹੈਗਾ, ਬਹੁਤ ਮੰਦਭਾਗਾ ਹੈਗਾ। ਪਬਲਿਕ ਦੇਖ ਰਹੀ ਹੈ ਜੋ ਆ ਸਰਕਾਰ ਸੈਂਟਰ ਗਵਰਨਮੈਂਟ ਕਰ ਰਹੀ ਹੈਗੀ ਹੈ, ਤੋ ਫਿਰ ਵੀ ਸਾਨੂੰ ਮਾਣ ਹੈ ਸਾਡੇ ਤੇ, ਪੰਜਾਬ ਦੇ ਉੱਤੇ, ਸਾਡੀ ਸਰਕਾਰ ਦੇ ਉੱਤੇ ਕਿ ਅੱਜ ਸਾਰੇ ਪੰਜਾਬ 'ਚ ਅਸੀਂ ਉਹ ਝਾਕੀਆਂ ਜਿਹੜੀਆਂ ਪਬਲਿਕ ਨੇ ਛੱਬੀ ਜਨਵਰੀ ਦੀ ਪਰੇਡ ਨੂੰ ਦੇਖਣੀਆਂ ਸੀ ਤੇ ਅੱਜ ਹਰ ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਦਿਖਾਈਆਂ ਜਾ ਰਹੀਆਂ, ਉਹ ਪਬਲਿਕ ਦੇਖੇ।
ਅੰਮ੍ਰਿਤਸਰ ਪਹੁੰਚੀ ਹੈ ਝਾਂਕੀ, ਕਿੰਨਾ ਕੁ ਮਾਣ ਹੈ ਅੰਮ੍ਰਿਤਸਰ ਵਾਸੀਆਂ ਨੂੰ?
ਬਹੁਤ ਬੜਾ ਮਾਣ ਹੈ ਸਾਡੇ ਵਾਸਤੇ, ਬਹੁਤ ਫਕਰ ਦੀ ਗੱਲ ਹੈਗੀ ਹੈ। ਸਲੂਟ ਹੈਗਾ ਮਾਨ ਸਾਹਿਬ ਨੂੰ, ਸਾਡੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ। ਧੰਨਵਾਦ।
ਤਾਂ ਬਿਲਕੁਲ ਇਹ ਸਨ ਪੰਜਾਬ ਦੀਆਂ ਝਾਂਕੀਆਂ ਜੋ ਕਿ ਅੱਜ ਅੰਮ੍ਰਿਤਸਰ ਪਹੁੰਚੀਆਂ ਹਨ। ਅੰਮ੍ਰਿਤਸਰ ਗੋਲਡਨ ਗੇਟ ਦੇ ਉੱਪਰ ਐਮਐਲਏ ਜੀਵਨਜੋਤ ਕੌਰ ਵੱਲੋਂ ਇਹਨਾਂ ਝਾਕੀਆਂ ਦਾ ਸਵਾਗਤ ਕੀਤਾ ਗਿਆ ਹੈ। ਤਾਂ ਇਹ ਝਾਕੀਆਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਜਾ ਰਹੀਆਂ, ਦੱਸ ਦਈਏ ਕਿ ਇਹਨਾਂ ਝਾਕੀਆਂ ਨੂੰ ਦਿੱਲੀ ਵਿਖੇ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਦਿਖਾਉਣ ਤੋਂ ਮਨਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਝਾਕੀਆਂ ਨੂੰ ਹੁਣ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਭੇਜਿਆ ਜਾ ਰਿਹਾ, ਜਿਸ ਦੇ ਚੱਲਦੇ ਅੱਜ ਅੰਮ੍ਰਿਤਸਰ ਗੋਲਡਨ ਗੇਟ ਤੇ ਝਾਂਕੀਆਂ ਪਹੁੰਚੀਆਂ ਤੇ ਮੈਡਮ ਜੀਵਨਜੋਤ ਕੌਰ ਜੋ ਵਿਧਾਇਕ ਨੇ ਅੰਮ੍ਰਿਤਸਰ ਹਲਕਾ ਪੂਰਬੀ ਤੋਂ, ਉਹਨਾਂ ਵੱਲੋਂ ਇਹਨਾਂ ਝਾਕੀਆਂ ਦਾ ਸਵਾਗਤ ਕੀਤਾ ਗਿਆ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ ਦਾ ਅਨਮਿਊਟ ਅੰਮ੍ਰਿਤਸਰ।